ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, PANNU FARM ਵਿੱਚ ਸਾਰੇ ਵੀਰਾਂ ਦਾ welcome ਹੈ ਜੀ। ਅੱਜ ਦੀ ਵੀਡੀਓ ਪਿੰਡ ਮੋਹਨ ਭੰਡਾਰੀਆਂ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ। ਅੱਜ ਸੰਦੀਪ ਵੀਰ ਕੋਲ ਪਹੁੰਚੇ ਆ ਤੇ ਅੱਜ ਦੀ ਵੀਡੀਓ 'ਚ ਤੁਹਾਨੂੰ ਇੱਕ ਤੋਕੜ ਵੈੜ ਵਿਖਾਉਣੀ ਸੰਦੀਪ ਵੀਰ ਕੋਲ, ਤੇ ਬਿਲਕੁਲ ਜਾਇਜ਼ ਰੇਟ ਤੇ ਆ ਤੋਕੜ ਆ, ਤੇ ਕਰਦੇ ਆ ਵੀਰ ਨਾਲ ਗੱਲਬਾਤ ਤੇ ਲੈਂਦੇ ਆ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ, ਹੋਰ ਕੀ ਹਾਲ ਜੀ?
ਸਤਿ ਸ਼੍ਰੀ ਅਕਾਲ ਵੀਰ ਜੀ। ਵਧੀਆ ਵਧੀਆ ਵੀਰ ਜੀ, ਤੁਸੀਂ ਦੱਸੋ?
ਬੜੇ ਦਿਨ ਪਾਤੇ ਵੀਰ ਜੀ ਵੀਡੀਓ ਨੂੰ।
ਦਿਨ ਇਸ ਤਰ੍ਹਾਂ ਹੀ ਵੀਰ ਜੀ ਆਉਂਦੇ ਜਾਂਦਾ ਰਹਿੰਦਾ ਜੀ।
ਵੀਰ ਆਪਣਾ ਨਾਂ ਵੀਰ ਜੀ, ਨਾਂ ਐਡਰੈਸ ਬੋਲ ਦਿਓ।
ਨਾਮ ਮੇਰਾ ਸੰਦੀਪ ਸਿੰਘ, ਪਿੰਡ ਮੁੜ ਭੰਡਾਰੀ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ, ਨੇੜੇ ਫਤਿਹਗੜ੍ਹ ਚੂੜੀਆਂ। ਮੋਬਾਈਲ ਨੰਬਰ ਸਤਾਨਵੇਂ ਅੱਠ ਸੋਲਾਂ ਪਚਾਸੀ ਚਾਰ ਪੈਂਤੀ।
ਠੀਕ ਆ।
ਹਾਂਜੀ।
ਅੱਜ ਵੀਰ ਜੀ ਤੋਕੜ ਲੈਣ ਦੀ?
ਤੋਕੜਵਾਰ ਵੀਰ ਜੀ ਜੋ ਮਿਲਦਾ ਅਸੀਂ ਲੈ ਆਉਂਦੇ, ਪਰ ਲਿਆਉਣਾ ਅਸੀਂ ਸਾਫ਼ ਹੁੰਦਾ ਜੀ।
ਠੀਕ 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 ਜੀ।
ਹਾਂਜੀ, ਸਾਫ਼ ਤੇ ਭਾਜ।
ਠੀਕ ਵੀਰ ਜੀ, ਖੋਲ ਕੇ ਵਿਖਾ ਦਿਓ। ਕਿੰਨਾ ਦੁੱਧ ਵੀਰ ਜੀ?
ਦੁੱਧ ਦੇ ਵੀਰ ਜੀ ਸੱਤ ਲੀਟਰ, ਛੇ ਕਿਲੋ ਦੀ ਫੁੱਲ ਗਾਰੰਟੀ ਵੀਰ ਜੀ, ਕੋਈ ਭਾਵੇਂ ਧਾਰ ਵੀ ਨਾ ਮਾਰੇ।
ਸੱਤ ਲੀਟਰ ਛੇ ਲੀਟਰਾਂ ਦੀ ਵੀਰ ਜੀ। ਵੀਰਾਂ ਦਾ ਛੇ ਲੀਟਰਾਂ ਦੀ ਵੀਰ ਕੋਈ ਭਾਵੇਂ ਧਾਰ ਬਣਾ ਮਾਰੇ, ਛੇ ਦੀ ਫੁੱਲ ਗਰੰਟੀ ਹੋਊਗੀ।
ਬੜਾ ਵੀਰ ਜੀ ਮਾਲ ਵੇਚਿਆ ਵਾ।
ਤੇ ਤੋਰਾ ਤੁਹਾਨੂੰ ਚੈੱਕ ਕਰਾ ਦਿੰਨੇ ਆ।
ਰਾਜੀ ਵੇਖੋ ਵੀਰ,
ਰਾਜੀ ਰੂਜੀ ਬਿਲਕੁਲ ਐ ਗੁੰਦੀ, ਹਾਥੀ ਵਾਂਗੂ ਪਲੀ ਐ।
ਹਾਥੀ ਵਾਂਗੂ ਪਲੀ ਆ।
ਤੇ ਟਾਈਮ ਹੀ ਅਜੇ ਤੇ ਤਿੰਨ, ਸਾਢੇ ਤਿੰਨ, ਚਾਰ ਦਾ, ਚਾਰ ਵਜੇ ਵੀਰ ਜੀ, ਉਸ ਹਿਸਾਬ ਨਾਲ ਕੋਈ ਅੰਦਾਜ਼ਾ ਲਾ ਲੇ।
ਠੰਡੀ ਠੰਡੀ ਬੜੀ, ਠੰਡੀ ਠੰਡੀ ਬੜੀ, ਠੰਡੀ ਠੰਡੀ ਬੜੀ, ਠੰਡੀ ਠੰਡੀ ਬੜੀ।
ਛੇ ਕਿੱਲੋ ਦੁੱਧ ਦੇ ਹਿਸਾਬ ਨਾਲ ਚੱਡਾ ਚੁੱਡਾ ਵਧੀਆ। ਠੀਕ ਵੀਰ ਜੀ, ਠੰਡੀ ਠੰਡੀ ਬਹੁਤ ਜ਼ਿਆਦਾ ਵੀਰ ਜੀ।
ਮੈਂ ਨਾ ਵੀਰ ਜੀ ਛੱਡ ਹੀ ਕਰਾ ਦੋ ਹੈਂ ਪਾਲੀ ਵੀਰ ਕਿਸੇ ਨੇ ਪੂਰੀ ਸੇਵਾ ਕੀਤੀ।
ਮੈਂ ਜੰਮੀ ਪਲੀ ਵੀਰ ਜੀ, ਗਾਂ ਵੀ ਬਣੀ ਆ।
ਹਾਂਜੀ ਹਾਂਜੀ।
ਠੀਕ ਆ, ਗਾਂ ਬਣੀ ਨੂੰ ਵੀਰ ਜੀ ਕਿੰਨਾ ਚਿਰ ਹੋ ਗਿਆ ਜੀ?
ਇਹਨੂੰ ਭਾਜੀ ਸਤਾਈ ਅਠਾਈ ਦਿਨ ਹੋਏ ਨੇ
ਠੀਕ ਆ। ਆ ਵੇਖ ਲਓ ਵੀਰ ਜੀ, ਤੋਰਾ ਤਾਰਾ ਚੈੱਕ ਕਰ ਲਓ, ਤੇ ਰੇਟ ਵੀ ਵੀਰ ਦਾ ਬਿਲਕੁਲ ਜਾਇਜ਼ ਹੁੰਦਾ। ਠੀਕ, ਲੈ ਜਾਓ ਵੀਰ ਜੀ। ਆ ਵੇਖ ਲਓ ਵੀਰ ਜੀ, ਤੋਰਾ ਵੀਰ ਨੇ ਤੁਹਾਨੂੰ ਚੈੱਕ ਕਰਾਤਾ ਆ, ਤੇ ਲਾਗੇ ਦਾ ਤੁਹਾਨੂੰ ਥਣ ਥੁਣ ਵੀ ਵਿਖਾ ਦਿੰਨੇ ਆ ਜੇ, ਬਿਲਕੁਲ ਪਸਮੀ ਨਹੀਂ ਗਾਂ।
ਵੀਰ ਜੀ। ਜਿਸ ਤਰ੍ਹਾਂ ਕੋ
ਥਣ ਥੁਣ ਤੁਹਾਨੂੰ ਚੈੱਕ ਕਰਾ ਦਿੰਨੇ ਲਾਗੇ ਦਾ। ਠੀਕ ਹੈ,
ਜਿਸ ਤਰ੍ਹਾਂ ਵੀਰ ਜੀ ਭਲਵਾਨ ਨਹੀਂ ਤੁਰਦਾ, ਭਲਵਾਨ ਵਰਗੀ ਗਾਂ ਵਾ। ਵੇਖੋ ਬੋਡੀ ਸਟਰਕਚਰ ਵਿਖਾਓ ਇੱਕ ਵਾਰੀ ਵੀਰ ਜੀ।
ਠੀਕ ਆ, ਠੀਕ ਆ ਵੀਰ ਜੀ,
ਵੇਖੋ ਬੱਚਾ ਹੀ ਕਿਸੇ ਨੇ ਪਾਲਿਆ ਵੀਰ ਜੀ, ਬੁਲਬੁਲ ਦਾ ਬੱਚਾ ਵਾ।
ਠੀਕ। ਤੇ ਦੱਸੋ ਵੀਰ ਜੀ ਫਿਰ ਜਾਇਜ਼ ਜਾਇਜ਼ ਰੇਟ, ਜਿਹੜੇ ਵੀਰ ਵੀ ਫੋਨ ਲਾਉਣ, ਜਾਇਜ਼ ਰੇਟ ਪਾ ਦਈਏ, ਜਿਹੜੇ ਵੀਰ ਵੀ ਫੋਨ ਲਾਉਣ ਦੂਰੋਂ ਨੇੜਿਓਂ।
ਮਾਰੋ ਥੱਲੇ ਵੀਰ ਜੀ। ਵੈੜ ਤੇ ਦੋ ਚਾਰ ਦਿਨ ਸਾਂਭਦੀ ਨਾ, ਵੈੜ ਨੇ ਦੁੱਧ ਕਰ ਜਾਣਾ ਨੌ ਕਿਲੋ, ਤੇ ਜੇ ਕਿਤੇ ਨਿਕਲ ਆਈ ਤੇ ਵੀਰ ਜੀ ਵੈੜ ਗਈ ਪੈਂਤੀ ਹਜ਼ਾਰ ਦੀ, ਚਾਲੀ ਦੀ, ਚਾਲੀ ਪੈਂਤੀ ਹਜ਼ਾਰ ਦੀ।
ਹਾਂਜੀ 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 ਠੀਕ ਠੀਕ। ਹਾਂਜੀ ਵੀਰ ਜੀ, ਲੰਬੀ ਵੇਲ ਦੀ ਆ, ਜਿੰਨੀ ਵੀ ਆ ਚੰਗੀ ਸਫਾਈਆਂ ਜੇ।
ਬੇਲ ਬੂਲ ਲੰਮੀ। ਹਾਂਜੀ, ਦੁੱਧ ਭਾਜੀ ਇਹ ਤਾਂ ਨੌ ਕਿਲੋ ਇਹਨੇ ਕਰ,
ਸੇਵਾ ਸੁਵਾ ਕਰਿਆ ਵੀਰ, ਅੱਜ ਹੀ ਆਈ ਆ ਤੇ ਸੇਵਾ ਸੁਵਾ ਕੀਤਿਆਂ ਹੋ ਜੂ ਦੁੱਧ।
ਦੁੱਧ ਨੌ ਕਿਲੋ ਪੈਣਾ, ਪਰਾਲੀ ਨਰੀ ਪੈਣੀ।
ਆਹ ਵੇਖ ਲਓ, ਪਰਾਲੀ ਵੀਰ ਪਾਉਣ ਡਿਆ, ਉਹ ਵੇਖੋ ਇਦਾਂ ਦੀ ਗਲੀ ਫਲੀ ਪਰਾਲੀ ਪਾਉਣ ਡਿਆ ਵੀਰ, ਬਿਲਕੁਲ ਸੇਵਾ ਘੱਟ ਆ।
ਹਾਂਜੀ, ਨੌ ਕਿਲੋ ਵੀਰ ਜੀ, ਨੌ ਲੀਟਰ ਦੁੱਧ ਕਰ ਜੂਗੀ, ਨੌ ਲੀਟਰ।
ਹਾਂਜੀ, ਠੀਕ ਆ।
ਹੁਣ ਸੱਤ ਕਿਲੋ ਦੁੱਧ ਜੇ।
ਸੱਤ ਕਿੱਲੋ ਤੇ ਦੇਣੀ ਹੁਣ।
ਹਾਂਜੀ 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 ਹਾਂਜੀ। ਵੇਖ ਲਓ ਵੀਰ ਜੀ, ਗਾਂ ਵੀ ਭਾਰੀ ਜੇ, ਕੋਈ ਪਤਾ ਨਹੀਂ ਨਿਕਲ ਵੀ ਆ ਸਕਦੀ।
ਤੇ ਦੱਸੋ ਫਿਰ ਵੀਰ ਜੀ ਮੁੱਲ। ਨਿਕਲ ਵੀ ਸਕਦੀ ਆ, ਹਾਂਜੀ, ਬਣੀ ਵੀ ਆ, ਠੀਕ, ਖਾਲੀਆਂ ਹੀ ਦੇਣੀ।
ਆਪਾਂ ਖਾਲੀਆਂ 'ਚ ਦੇਣੀ ਆ। ਹਾਂਜੀ, ਦੇ ਦਈਏ ਵੀਰ ਜੀ
ਠੀਕ ਆ। ਵੀਹ ਦੀ ਜਾਇਜ਼ ਤੇ ਹੈ ਵਾ, ਚਲੋ ਕਿਸੇ ਦੇ ਘਰ ਨਿਕਲ ਵੀ ਸਕਦੀ ਆ, ਨਹੀਂ ਵੀ ਨਿਕਲ ਸਕਦੀ ਉਹ ਤੁਹਾਡੀ।
ਜਾਇਜ਼ ਕਿ ਨਹੀਂ ਵੀਰ ਜੀ? ਗਾਂ ਪੰਜੀ ਹਜ਼ਾਰ ਦੀ ਵੀਰ ਜੀ, ਜਿੱਦਾਂ ਨਿਕਲ ਆਈ ਤੀਹ ਹਜ਼ਾਰ ਦੀ ਹੁੰਦੇ ਤੇ, ਤੀਹ ਹਜ਼ਾਰ ਦੀ ਹੁੰਦੇ ਤੇ ਜਿੱਦਾਂ ਨਿਕਲ ਆਈ ਚੈੱਕ ਪਾਸ ਹੋ ਜੇ, ਭਾਵੇਂ ਦੋਵਾਂ ਮਹੀਨਿਆਂ ਦੀ ਹੋ ਜੇ
ਠੀਕ ਆ, ਠੀਕ। ਅੱਜ ਹੀ ਆਈ ਅਜੇ, ਚੱਕ ਚੁੱਕ ਨਹੀਂ ਕਰਾਈ, ਉਹ ਬਣੀ ਦੱਸਦੇ।
ਵੀਰ ਜੀ। ਦੋਵਾਂ ਮਹੀਨਿਆਂ ਦੀ ਕੋਈ ਚੈੱਕ ਕਰਾ ਦੇ, ਤੇ ਜਿੱਦਣ ਗਾਈ ਨਿਕਲ ਆਈ ਉਦੋਂ ਸਾਨੂੰ ਚੈੱਕ ਕਰਾ ਕੇ ਪੈਸੇ ਉਸੇ ਵੇਲੇ ਆਪਣੇ ਅਕਾਊਂਟ 'ਚ ਪਾ ਦੇ।
ਹਾਂਜੀ ਹਾਂਜੀ, ਕਰੋ ਵੀਰ ਜੀ ਛੋਟ ਛੱਪਾ ਫਿਰ।
ਛੋਟ ਛੱਪਾ ਭਾਜੀ ਹੁਣ ਤੁਸੀਂ ਦੱਸ ਦਿਓ ਫਿਰ।
ਜਾਨ ਇਹ ਪੰਦਰਾਂ ਸੌ ਹੀ।
ਪੰਦਰਾਂ ਸੌ ਸਾਢੇ ਅਠਾਰਾਂ ਹਜ਼ਾਰ ਦੀ, ਪੂਰੇ ਅਠਾਰਾਂ ਦੀ ਵੀਰ ਜੀ।
ਹਾਂਜੀ ਹਾਂਜੀ, ਸਾਢੇ ਅਠਾਰਾਂ ਦੀ ਕਰ ਦੀ, ਪੂਰੇ ਅਠਾਰਾਂ ਦੀ।
ਹਾਂਜੀ, ਦੇ ਦਾਂਗੇ, ਕੁਛ ਹੋਰ ਛਪਾ ਕਰ ਦਾਂਗੇ ਮਾਨਤਾਨ ਵੀ ਲੱਗੇ।
ਠੀਕ ਹੈ। ਆ ਵੇਖ ਲਓ ਵੀਰਾਂ ਦਾ ਸਾਢੇ ਅਠਾਰਾਂ ਦੀ, ਪੂਰੇ ਅਠਾਰਾਂ ਦੀ ਵੀਰ ਜੀ ਹੋ ਜੂਗੀ ਤੇ ਮਾਨ ਤਾਨ ਵੀਰ ਫੁੱਲ ਕਰ ਦੂਗਾ ਐ ਬਿਲਕੁਲ।
ਹਜ਼ਾਰ ਛੋੜ, ਹਜ਼ਾਰ ਛੋੜ, ਸਤਾਰਾਂ ਹਜ਼ਾਰ ਦੀ।
ਠੀਕ ਆ, ਸਤਾਰਾਂ ਦੀ ਵੀਰ ਜੀ। ਵੇਖ ਲਓ ਵੀਰ ਨੇ ਰੇਟ ਜਾਇਜ਼ ਕਰਤਾ, ਐ ਪਾਨ ਦੇ ਪੱਤੇ ਪੁੱਤੇ ਵਗੇ ਆ ਤੇ ਬਿਲਕੁਲ ਹੀ ਸਫਾਈਆਂ ਜੇ ਆ।
ਆ ਵੀਰ, ਏਡਾ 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 ਹਾਥੀ ਪਲਿਆ ਨਹੀਂ ਜੇ ਮਿਲਣਾ, ਏਡਾ ਹਾਥੀ ਪਲਿਆ ਨਹੀਂ ਕਿਤੇ ਮਿਲਣਾ।
ਠੀਕ ਆ,
ਲੱਸੀਆਂ ਮਿਲ ਜਾਣਗੀਆਂ।
ਪੂਰੀ ਗੁੰਦੀ ਆ, ਕਿਸੇ ਬੰਨੇ ਉਹ ਲਿੱਸੀ ਨਹੀਂ ਆ ਤੇ ਗਾਂ ਵੀ ਬਣੀ ਆ। ਥਣ ਥੁਣ ਵੀਰ ਜੀ ਚੈੱਕ ਕਰ ਲਓ ਲਾਗੇ ਤੋਂ। ਠੀਕ ਆ ਵੀਰ ਜੀ, ਆਪਣਾ ਵੀਰ ਜੀ ਨਾਂ ਐਡਰੈਸ ਬੋਲ ਦਿਓ।
ਹਾਂਜੀ। ਨਾਮ ਮੇਰਾ ਵੀਰ ਜੀ ਸੰਦੀਪ ਸਿੰਘ, ਪਿੰਡ ਮੋਹਨ ਭੰਡਾਰੀ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ, ਨੇੜੇ ਫਤਿਹਗੜ੍ਹ ਚੂੜੀਆਂ ਜੀ।
ਹਾਂਜੀ
ਮੋਬਾਈਲ ਨੰਬਰ ਹੈਗਾ ਸਤਾਨਵੇਂ ਅੱਠ ਸੋਲਾਂ ਪਚਾਸੀ ਚਾਰ ਪੈਂਤੀ, ਇੱਥੇ ਹੀ WhatsApp ਚੱਲਦਾ ਜੀ।
ਠੀਕ ਆ।
ਹਾਂਜੀ,
ਤੇ ਵੀਰ ਜੀ ਵੀਰ ਨੂੰ ਵੱਧ ਤੋਂ ਵੱਧ ਵੀਰ ਜੀ ਫੋਨ ਜ਼ਰੂਰ ਲਾਓ ਤੇ ਰੇਟ ਵੀਰ ਦਾ ਜਾਇਜ਼ ਆ, ਆਏ ਗਏ ਦਾ ਵੀਰ ਹੋਰ ਮਾਨਤਾਨ ਕਰ ਦੂ।
ਕੋਈ ਗੱਲ ਨਹੀਂ ਆ ਵੀਰ ਜੀ, ਵੀਰ ਭੈਣ ਭਰਾ ਜੇ ਫੋਨ ਲਾਉਣਗੇ ਨਾ, ਹਾਂਜੀ, ਤੇ ਆਪਾਂ ਵੀਰ ਜੀ ਦੋ ਟਾਈਮ ਵੀਡੀਓ ਕਾਲ ਤੇ ਵੀ ਚਵਾਈ ਕਰਾਵਾਂਗੇ, ਇੱਥੇ ਆਣਗੇ ਚੋਲੇ, ਮਾਨਤਾਨ ਕਰਕੇ ਫੇਰ ਵੀਰ ਜੀ ਗਾਂ ਦਾ ਰੱਸਾ
ਹਾਂਜੀ ਹਾਂਜੀ, ਠੀਕ ਹੈ। ਹਾਂਜੀ ਹਾਂਜੀ, ਤਸੱਲੀ ਕੋਈ ਆਪਣੀ ਵੀਰ ਜੀ ਇੱਥੋਂ ਆਣ ਕੇ ਕਰਕੇ ਖੜੇ। ਠੀਕ, ਕੋਈ ਦੂਰ ਦਾ ਵੀਡੀਓ ਕਾਲ ਤੇ ਚਵਾਲੇ।
ਰੱਸਾ ਫੇਰ ਫੜਾਵਾਂਗੇ ਗਾਂ ਦਾ। ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ।
ਠੀਕ ਆ, ਸਤਿ ਸ੍ਰੀ ਅਕਾਲ ਵੀਰ ਜੀ।